ਇਹ ਮਸਲੇ ਬਾਰੇ ਮੈਂ ਰੋਸ਼ਨ ਲਾਲ ਕਾਨੂੰਗੋ ਗੁਰਦਾਸਪੁਰ, ਤੇ ਆਪਾਂ ਪਿੰਡ ਸਲੀਮਪੁਰ ਅਰਾਈਆਂ ਵਿੱਚ ਪੁੱਜੇ ਹਾਂ। ਤੇ ਕੱਲ੍ਹ ਸ਼ਾਮ ਨੂੰ ਇੱਕ ਨੋਟਿਸ ਆਇਆ ਸੀ ਡੀਸਾ ਵੱਲੋਂ ਕਿ ਉੱਥੇ ਨਾ ਬਾਹਰੋਂ ਟੀਮ ਆ ਰਹੀ ਹੈ ਕੋਈ NRI।
NIA।
NI। ਉਹਨਾਂ ਨੇ ਨਾ ਇੱਥੇ ਬੋਰਡ ਲਾਣਾ, ਬਾਬਾ ਗੁਰਵਿੰਦਰ ਸਿੰਘ ਨਾਂ ਦਾ ਕੋਈ ਵਿਅਕਤੀ ਹੈ, ਉਹਦੀ ਕੋਈ ਜ਼ਮੀਨ ਤੇ ਬੋਰਡ ਲਾਣਾ ਵਾ ਵੀ ਇਹ ਜਿਹੜੀ ਹੈ ਸਰਕਾਰ ਨੇ ਇਹਨੂੰ ਕਵਰ ਕਰ ਲਿਆ ਵਾ। ਤੇ ਉਹਦੇ ਸੰਬੰਧ ਵਿੱਚ ਆਪਾਂ ਆਏ, ਹੋਰ ਬਾਕੀ ਸਾਨੂੰ ਹੋਰ ਕੱਲ੍ਹ ਤੱਕ।
ਕਿਹੜੇ ਕਿਹੜੇ ਜਗ੍ਹਾ ਬੋਰਡ ਲੱਗੇ ਨੇ?
ਇੱਕ ਤਾਂ ਲੱਗਿਆ ਜੀ ਇਹਦੇ ਪੀਰਾਂ ਬਾਗ ਜੀ, ਤੇ ਦੂਸਰਾ ਗਾ ਸਲੀਮਪੁਰ ਅਰਾਈਆਂ ਵਿੱਚ, ਦੋਨਾਂ ਪਿੰਡਾਂ 'ਚ ਇੱਥੇ ਬੋਰਡ ਲਾਤੇ ਆ। ਇਹ ਰਕਬਾ ਜਿਹੜਾ ਬੈ ਰਹਿਣ ਬਗੈਰ ਨਹੀਂ ਹੋ ਸਕਦਾ।
ਅੱਛਾ, ਪੈਲੀ ਵਗ ਸਕਦੀ, ਫਸਲ ਹੋ ਸਕਦੀ?
ਪੈਲੀ ਚਲੋ ਹੁਣ ਵਾਹੁੰਦੇ ਰਹਿਣਗੇ ਆਪਣੇ ਹਿਸਾਬ ਨਾਲ।
NIA ਨੇ ਕੀਤੀ ਹੈ?
ਹਾਂਜੀ, ਹਾਂਜੀ।
ਕਿਉਂ ਦੀ, ਕਿਹਦੀ ਜ਼ਮੀਨ ਸੀ ਇਹ?
ਹਾਂਜੀ।
ਕਿਹਦੀ ਜ਼ਮੀਨ ਸਰ?
ਇਹ ਬਾਬਾ ਗੁਰਵਿੰਦਰ ਸਿੰਘ ਨਾਂ ਦਾ ਕੋਈ ਵਿਅਕਤੀ ਹੈ।
ਅੱਛਾ।
ਹਾਂਜੀ।
ਕਿੰਨੀ ਜ਼ਮੀਨ ਸੀ ਟੋਟਲ ਜੀ?
ਇਹ 2 ਕਨਾਲ 7 ਮਰਲੇ ਪਿੰਡ ਸਲੀਮਪੁਰ ਅਰਾਈਆਂ 'ਚ ਹੈ। ਤੇ 9 ਮਰਲੇ ਥਾਂ ਜਿਹੜਾ ਸੀ ਆਪਣੇ ਪੀਰਾਂ ਬਾਗ ਦੇ ਵਿੱਚ ਪੈਂਦਾ ਉਹਦਾ।
NIA ਨੇ ਜ਼ਬਤ ਕਰ
ਹਾਂ, ਉਹਦੀ ਪ੍ਰਾਪਰਟੀ ਉਹਨਾਂ ਨੇ ਜ਼ਬਤ ਕੀਤਾ ਵਾ, ਬੋਰਡ ਲਾਤਾ ਤੇ ਵੀ ਇਹ ਕੋਈ ਰਕਬਾ ਨਾ ਕੋਈ ਛੇੜੇ, ਨਾ ਕੁਛ, ਨਾ ਵਾਹੇ, ਨਾ ਕੁਛ। ਬਾਕੀ ਬਸ ਇੰਨਾ ਸਾਨੂੰ ਪਤਾ।
ਕੀ ਕੇਸ, ਇਹ ਨਹੀਂ ਪਤਾ ਕੁਛ ਵੀ?
ਨਹੀਂ, ਕੁਝ ਪਤਾ ਨਹੀਂ।
ਠੀਕ, thank you.
ਉਹ ਮੈਂ ਕਿਹਾ ਫਿਰ ਜਾਣਾ ਸੀ ਇਹਨਾਂ ਨੇ, ਫਿਰ ਕਾਕੇ ਨੇ ਵੀ ਜਾਣਾ ਸੀ ਇਹਨਾਂ ਨੇ। ਅੱਗੇ ਤੋਂ ਅੱਗੇ ਫਿਰ ਪ੍ਰੋਗਰਾਮ ਰੱਖੇ ਆ ਨਾ।
ਹਾਂ, ਨਹੀਂ, ਉਹ 9 ਮਰਲੇ ਹੀ ਆ। ਮੈਂ ਉੱਥੇ
ਇਹੀ ਹੈਗੀ ਅੱਗੇ ਨੂੰ ਸਿੱਧੀ ਜੀ।
ਸਿੱਧੀ 9 ਮਰਲੇ ਆ। ਨਹੀਂ ਜੀ, ਪਰ ਇੱਥੇ ਨਹੀਂ ਭਾਜੀ, ਉਹ ਤੇ ਘਰਾਂ
ਹਾਂ, ਹਾਂ, ਇੱਥੇ ਕਰ ਦੋ। ਚਲੋ, ਵਾਟਰ ਥੋੜਾ ਹਟ ਕੇ ਇਹਨਾਂ ਕਿਨਾਰੇ ਨਹੀਂ ਸਰ, ਪਤਾ ਕਿਉਂ, ਵਾਟਰ ਕੋਈ ਦੂਜਾ ਪਾਣੀ ਪੂਣੀ ਲੱਗੇਗਾ, ਇਹਨੂੰ ਇੱਥੇ ਲਾ ਲਓ। ਇੱਧਰ ਤੇ ਲਾਓ। ਹਾਂ, ਕਿਸੇ ਦੂਜੇ ਨੂੰ ਆਪ ਸਕਣ ਲਾਓ।
ਸੱਟ ਮਾਰੀ ਜੀ।
ਥੋੜਾ ਗਹਿਰਾ ਕਰਨਾ ਪੈਣਾ।
ਮੈਂ ਬੁਲਾਣੀ। ਕੋਈ ਨਹੀਂ ਗੱਲ ਨਹੀਂ। ਨਿਸ਼ਾਨਾ ਹੀ ਲੜਿਆ ਘਰ ਤੇ ਨਹੀਂ ਕਰ ਰਹੇ?
ਹਾਂਜੀ।
ਘਰ ਤੇ ਨਹੀਂ ਕਰ ਰਹੇ?
ਨਹੀਂ, ਜੋ ਵੀ ਹੈਗਾ ਸੀ ਰਕਬਾ, ਘਰ ਹੋਏ ਭਾਵੇਂ ਜ਼ਮੀਨ।
ਘਰ ਨਹੀਂ ਹੈਗਾ?
ਹਾਂਜੀ।
ਘਰ ਮਾਤਾ ਦਾ ਹੋਣਾ।
ਘਰ ਲਾਲ।
ਐਸਐਚਓ ਸਾਹਿਬ, ਤੁਸੀਂ ਜੋ ਮਰਜ਼ੀ ਕਰੋ ਜੀ।
India Crime News, जुल्म के खिलाफ जंग। आप देख रहे हैं India crime news.